ਉਹ ਬਹਾਨ ਦੇ ਪੇ ਬੰਦੀਆਂ ਨੂੰ ਮੇਰੀ ਬੇਨਤੀ ਹੈ ਤੁਹਾਨੂੰ ਪਾੜਨਾ ਚਾਹੁੰਦੇ ਆ ਤੁਹਾਨੂੰ ਅੱਡ ਕਰਨਾ ਚਾਹੁੰਦੇ ਆ ਕਿਉਂਕਿ ਜਿਹੜੀ ਤੁਸੀਂ ਲੜਾਈ ਅੱਜ ਤੋਂ 2 ਸਾਲ ਪਹਿਲਾਂ ਲੜੀ ਸੀ ਕੇਂਦਰ ਸਰਕਾਰ ਦੇ ਨਾਲ ਕਦੇ ਕਿਸੇ ਨੇ ਇਸ ਤਰ੍ਹਾਂ ਦੀ ਲੜਾਈ ਨਹੀਂ ਲੜੀ ਜ਼ਿੰਦਗੀ ਚ ਮੈਂ ਤਾਂ ਕੰਦੂ ਘਾਰੇ ਦੀਆਂ ਤੇ ਹੋਰ ਕਹਾਣੀਆਂ ਹੀ ਸੋਈਆਂ ਲੇਕਿਨ ਮੈਂ ਆਪਣੇ ਜੀਵਨ ਦੇ ਵਿੱਚ 40 ਸਾਲਾਂ ਦੀ ਉਮਰ ਦੇ ਵਿੱਚ ਮੈਂ ਇਸ ਤਰ੍ਹਾਂ ਦਾ ਸੰਘਰਸ਼ ਕਦੇ ਵੇਖਿਆ ਨਹੀਂ ਜਿਹੜਾ ਕੁਸਾਨਾਂ ਦਾ ਸੰਘਰਸ਼ ਸੀ ਲੇਕਿਨ ਉਹਦੇ ਵਿੱਚ ਸੰਨ ਲਾਉਣ ਦੀ ਕੋਸ਼ਿਸ਼ ਕੇਂਦਰ ਸਰਕਾਰ ਨੇ ਕੀਤੀ ਕੁਝ ਸਾਥੀਆਂ ਨੇ ਕੀਤੀ ਮੈਂ ਬੇਨਤੀ ਕਰਾਂਗਾ ਕਿ ਕਿਸਾਨ ਜੱਥੇਬੰਦੀਆਂ ਨੂੰ ਏਕਤਾ ਦਾ ਸਬੂਤ ਦਿੰਦਿਆ ਹੋਇਆ ਜੇ ਇਕੱਠੇ ਰਵਾਂਗੇ ਤਾਂ ਪੰਜਾਬ ਨੂੰ ਤੇ ਪੰਜਾਬ ਦੀ ਕਿਸਾਨੀ ਅਸੀਂ ਬਚਾ ਸਕਾਂਗੇ ਤੇ ਜੇ ਕਿਤੇ ਅਸੀਂ ਦੁਸ਼ਮਣ ਦੀਆਂ ਗੱਲਾਂ ਚਾਕੇ ਅਲੱਗ-ਅਲੱਗ ਹੋ ਗਏ ਮੇਰਾ ਖਿਆਲ ਉਹਰੇ ਨਾਲ ਸਮੁੱਚੇ ਪੰਜਾਬ ਦਾ ਸਮੁੱਚੇ ਫਰਜ਼ਾਨ ਦੇ ਕਿਸਾਨਾਂ ਦਾ ਨੁਕਸਾਨ ਹੋ ਗਿਆ ਚੰਗੀ ਗੱਲ ਆਕਰ ਅੱਜ ਇਕੱਠੇ ਬੈਠ ਕੇ ਸਾਰੇ ਇੱਕ ਮੰਚ 'ਤੇ ਤੁਸੀਂ ਕਹਿੰਦੇ ਕਿ ਅੱਜ ਮੀਟਿੰਗ ਹੋ ਰਹੀ ਹੈ ਮੈਨੂੰ ਲੱਗਦਾ ਇਹ ਚੰਗੀ ਗੱਲ ਬ੍ਰਿੰਦ ਸਰ ਜਥੇਬੰਦੀਆਂ ਨੂੰ ਮੇਰੀ ਬੇਨਤੀ ਹੈ ਤੁਹਾਨੂੰ ਪਾਰਨਾ ਚਾਹੁੰਦੇ ਆ ਤੁਹਾਨੂੰ ਅੱਡ ਕਰਨਾ ਚਾਹੁੰਦੇ ਆ ਕਿਉਂਕਿ ਜਿਹੜੀ ਤੁਸੀਂ ਲੜਾਈ ਅੱਜ ਤੋਂ 2 ਸਾਲ ਪਹਿਲਾਂ ਲੜੀ ਸੀ ਕੇਂਦਰ ਸਰਕਾਰ ਦੇ ਨਾਲ ਕਦੇ ਕਿਸੇ ਨੇ ਇਸ ਤਰ੍ਹਾਂ ਦੀ ਲੜਾਈ ਨਹੀਂ ਲੜੀ ਜ਼ਿੰਦਗੀ 'ਚ ਮਹਿਤਾ ਕੱਲੂ ਘਾਰੇ ਦੀਆਂ ਤੇ ਹੋਰ ਕਹਾਣੀਆਂ ਹੀ ਸੋਈਆਂ ਨੇ ਲੇਕਿਨ ਮੈਂ ਆਪਣੇ ਜੀਵਨ ਦੇ ਵਿੱਚ 44 ਸਾਲਾਂ ਦੀ ਉਮਰ ਦੇ ਵਿੱਚ ਮੈਂ ਇਸ ਤਰ੍ਹਾਂ ਦਾ ਸੰਘਰਸ਼ ਕਦੇ ਵੇਖਿਆ ਨਹੀਂ ਜਿਹੜਾ ਕਿਸਾਨਾਂ ਦਾ ਸੰਘਰਸ਼ ਸੀ ਲੇਕਿਨ ਉਹਦੇ ਵਿੱਚ ਸਨ ਲਾਉਣ ਦੀ ਕੋਸ਼ਿਸ਼ ਕੇਂਦਰ ਸਰਕਾਰ ਨੇ ਕੀਤੀ ਕੁਝ ਸਾਥੀਆਂ ਨੇ ਕੀਤੀ ਮੈਂ ਬੇਨਤੀ ਕਰਾਂਗਾ ਕਿਸਾਨ ਜੱਥੇਬੰਦੀਆਂ ਨੂੰ ਏਕਤਾ ਦਾ ਸਬੂਤ ਦਿੰਦਿਆਂ ਹੋਇਆਂ ਜੇ ਇਕੱਠੇ ਰਵਾਂਗੇ ਤਾਂ ਪੰਜਾਬ ਨੂੰ ਤੇ ਪੰਜਾਬ ਦੀ ਕਿਸਾਨੀ ਅਸੀਂ ਬਚਾ ਸਕਾਂਗੇ ਤੇ ਜੇ ਕਿਤੇ ਅਸੀਂ ਦੁਸ਼ਮਣ ਦੀਆਂ ਗੱਲਾਂ ਚਾ ਕੇ ਅਲੱਗ-ਅਲੱਗ ਹੋ ਗਏ ਤਾਂ ਮੇਰਾ ਖਿਆਲ ਉਹਰੇ ਨਾਲ ਸਮੁੱਚੇ ਪੰਜਾਬ ਦਾ ਸਮੁੱਚੇ ਫਰਜ਼ਾਨ ਦੇ ਕਿਸਾਨਾਂ ਦਾ نقصان ਹੋ ਗਿਆ ਚੰਗੀ ਗੱਲ ਆਕਰ ਅੱਜ ਇਕੱਠੇ ਬੈਠ ਕੇ ਸਾਰੇ ਇੱਕ ਮੰਚ 'ਤੇ ਤੁਸੀਂ ਕਹਿੰਦੇ ਕਿ ਅੱਜ ਮੀਟਿੰਗ ਹੋ ਰਹੀ ਹੈ ਮੈਨੂੰ ਲੱਗਦਾ ਇਹ ਚੰਗੀ ਗੱਲ ਬ੍ਰਿੰਦ ਸਾਹਿਬ ਗਿਆਨ ਜਥੇ ਬੰਦੀਆਂ ਨੂੰ ਮੇਰੀ ਬੇਨਤੀ ਹੈ ਤੁਹਾਨੂੰ ਪਾੜਨਾ ਚਾਹੁੰਦੇ ਹੈ ਤੁਹਾਨੂੰ ਅੱਡ ਕਰਨਾ ਚਾਹੁੰਦੇ ਹੈ ਉਗੀ ਜਿਹੜੀ ਤੁਸੀਂ ਲੜਾਈ ਅੱਜ ਤੋਂ 2 ਸਾਲ ਪਹਿਲਾਂ ਲੜੀ ਸੀ ਕੇਂਦਰ ਸਰਕਾਰ ਦੇ ਨਾਲ ਕਦੇ ਕਿਸੇ ਨੇ ਇਸ ਤਰ੍ਹਾਂ ਦੀ ਲੜਾਈ ਨਹੀਂ ਲੜੀ ਜ਼ਿੰਦਗੀ ਚ ਮੈਂ ਤਾਂ ਕੱਲੂ ਘਰੇ ਦੀਆਂ ਤੇ ਹੋਰ ਕਹਾਣੀਆਂ ਹੀ ਸੁਣੀਆਂ ਲੇਕਿਨ ਮੈਂ ਆਪਣੇ ਜੀਵਨ ਦੇ ਵਿੱਚ 44 ਸਾਲਾਂ ਦੀ ਉਮਰ ਦੇ ਵਿੱਚ ਮੈਂ ਇਸ ਤਰ੍ਹਾਂ ਦਾ ਸੰਘਰਸ਼ ਕਦੇ ਵੇਖਿਆ ਨਹੀਂ ਜਿਹੜਾ ਕਿਸਾਨਾਂ ਦਾ ਸੰਘਰਸ਼ ਸੀ ਲੇਕਿਨ ਉਹਦੇ ਵਿੱਚ ਸਨ ਲਾਉਣ ਦੀ ਕੋਸ਼ਿਸ਼ ਕੇਂਦਰ ਸਰਕਾਰ ਨੇ ਕੀਤੀ ਕੁਝ ਸਾਥੀਆਂ ਨੇ ਕੀਤੀ ਮੈਂ ਬੇਨਤੀ ਕਰਾਂਗਾ ਕਿਸਾਨ ਜੱਥੇਬੰਦੀਆਂ ਨੂੰ ਇਕ ਤਾਂ ਦਾ ਸਬੂਤ ਦਿੰਦਿਆ ਹੋਇਆ ਜੇ ਇਕੱਠੇ ਰਵਾਂਗੇ ਤਾਂ ਪੰਜਾਬ ਨੂੰ ਤੇ ਪੰਜਾਬ ਦੀ ਕਿਸਾਨੀ ਨੂੰ ਅਸੀਂ ਬਚਾ ਸਕਾਂਗੇ ਤੇ ਜੇ ਕਿਤੇ ਅਸੀਂ ਦੁਸ਼ਮਣ ਦੀਆਂ ਗੱਲਾਂ ਚਾਕੇ ਅਲੱਗ-ਅਲੱਗ ਹੋ ਗਏ ਤਾਂ ਮੇਰਾ خیال ਔਰੇ ਨਾਲ ਸਮੁੱਚੇ ਪੰਜਾਬ ਦਾ ਸਮੁੱਚੇ ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਹੋ ਗਿਆ ਚੰਗੀ ਗੱਲ ਆਕਰ ਅੱਜ ਇਕੱਠੇ ਬੈਠ ਕੇ ਸਾਰੇ ਇੱਕ ਮੰਚ 'ਤੇ ਤੁਸੀਂ ਕਹਿੰਦੇ ਕਿ ਅੱਜ ਮੀਟਿੰਗ ਹੋ ਰਹੀ ਹੈ ਮੈਨੂੰ ਲੱਗਦਾ ਇਹ ਚੰਗੀ ਗੱਲ